ਸਟਿਚ ਕਲਾਸ ਹੋਇਆ। ਮੈਂ ਸਾਰੀ ਇੰਜਰੀ ਰਿਪੋਰਟ ਉਹਨਾਂ ਨੂੰ ਭੇਜ ਦਿੱਤੀ।
ਇੱਕ ਦਿਨ ਗਰਦਨ ਗਿਆ ਤਾਂ ਹੋਰ ਕਿੱਥੇ?
ਮੈਂ ਪੜ੍ਹ ਕੇ ਦੱਸ ਦਿੰਦਾ, ਥੋੜੀ ਇੰਗਲਿਸ਼ ਨਾਲ ਟਿਪੀਕਲ ਲਿਖੀ ਹੁੰਦੀ ਹੈ। ਇੱਕ ਤੇ ਧੌਣ ਦੇ ਲਾਗੇ ਹੈ ਨਾ ਵੂੰਡ ਹੈਗਾ, ਛੋਟਾ ਵੂੰਡ ਹੈ, centimetre, right side of the neck, ਸੱਜੇ ਪਾਸੇ ਹੋਈ ਹੈ, and right on collar bone.
ਉਸ ਦੀ ਗਲਤੀ ਨਾਲ ਬੰਦਾ ਮਰਿਆ ਜਾਂ ਚੁੱਕ ਕੇ ਮਾਰਿਆ ਗਿਆ?
ਇਹਨੂੰ ਆਈਡੀ ਹੁੰਦੀ ਨਾ ਹੱਡੀ, ਇਹਨੂੰ ਕਾਲਰ ਬੋਨ ਕਹਿੰਦੇ ਆ, ਉੱਥੋਂ ਐਂਟਰ ਠੀਕ ਹੈ ਜੀ।
ਇੱਥੇ ਵਿਖਾਵੇ ਗੋਲੀ ਦਾ ਨਿਸ਼ਾਨ ਵਿਖਾਉਣ।
Exit bone of the in the one on the margin of the left side of the neck. ਹੁਣ ਇਧਰ ਵੜੀ, ਇਧਰੋਂ ਨਿਕਲ ਗਈ।
ਕੁੱਟਿਆ ਮਾਰਿਆ ਹੈ, ਕੁੱਟਣਾ ਮਰ ਗਿਆ ਉਹ।
ਛੋਟੇ ਆ ਨਾ, ਛੋਟੀ ਗੋਲੀ ਇੰਨੀ ਕੁ ਹੁੰਦੀ ਹੈ।
ਐਡੀ ਲਾਗੋਂ ਗੋਲੀ ਵੱਜੀ ਹੋਵੇ, ਗੋਲੀ ਦਾ ਨਿਸ਼ਾਨ ਨਹੀਂ ਹੁੰਦਾ। ਸਾਡਾ ਜਵਾਨ ਪੁੱਤ ਮਾਰ ਕੇ ਸਾਨੂੰ ਲੱਭੇ ਗੋਲੀ ਵੱਜੀ ਦਾ ਨਿਸ਼ਾਨ ਨਹੀਂ ਹੁੰਦਾ।
ਗੋਲੀ ਰੋਲ ਹੋ ਕੇ ਜਾਂਦੀ ਨਾ।
ਜਿਹੜੀ
ਸਾਨੂੰ ਨਹੀਂ ਪਤਾ, ਸਾਨੂੰ ਇਨਸਾਫ ਦਿਵੋ।
ਇੱਥੇ ਦੇਖੋ ਨਾ, ਉੱਥੇ FIR ਦਰਜ ਹੈ, ਪੋਸਟਮਾਰਟਮ ਹੋਇਆ, ਉਹਨਾਂ ਕਾਰਵਾਈ ਤਾਂ ਉਹਨਾਂ ਕਰਨੀ ਹੈ ਨਾ।
ਕੋਈ ਗੱਲ ਨਹੀਂ, ਆਂਦੇ ਨੇ ਗੋਲੀਆਂ ਵੱਜੀਆਂ ਨੇ। ਆਪ ਵੇਖ ਸਕਦੇ ਹੋ, ਕੋਈ ਨਿਸ਼ਾਨ ਨਹੀਂ ਹੈ। ਬੜਾ ਧੱਕੇ ਹੋਣ ਦੇ, ਕੁੱਟ ਮਾਰ ਕੇ ਮਾਰਿਆ ਨੇ, ਇਹਨਾਂ ਮਾਰਿਆ ਕੁੱਟ ਮਾਰ।
ਮੱਥੇ ਤੇ ਸੱਟਾਂ ਲੱਗੀਆਂ ਜਿਹਨੇ ਮਾਰਿਆ, ਸਿਰਫ ਇੱਕ ਗੋਲੀ ਆ।
ਭਰਾ ਜਾਂ ਜਿਤਨਾ ਤੋਂ ਲੱਗਾ ਹੈਂ।
ਕਹਿੰਦੇ 147 ਵਜੇ, 147 ਆਰ ਪਾਰ।
ਭਰਾ ਦੀ ਇਹਦਾ। ਹਾਂਜੀ।
ਉਹਨੂੰ ਕੋਈ ਸੱਟ ਨਹੀਂ ਹੈਗੀ, ਨਿੱਕੇ ਨਿੱਕੇ ਦੋ ਨਿਸ਼ਾਨ ਨੇ, ਗੋਲੀ ਦਾ ਕੋਈ ਨਿਸ਼ਾਨ ਨਹੀਂ ਹੈਗਾ। ਇਹ ਇਹਨਾਂ ਆਪ ਮਾਰਿਆ ਤੇ ਬੱਚਾ ਸਾਡਾ ਘਰ ਪਹੁੰਚਾਤਾ, ਕੋਈ ਨਿਸ਼ਾਨ ਨਹੀਂ ਇਹਨੂੰ ਹੈਗਾ। ਆਪ ਵੇਖ ਸਕਦੇ ਹੋ, ਕੋਈ ਗੱਲਬਾਤ ਨਹੀਂ ਹੈਗੀ। ਹੁਣ ਇਹ ਗਾਂਹ ਜੋ ਕਾਰਵਾਈ ਹੋਏਗੀ ਉਹ ਫਿਰ ਦੇ ਕਰੇਗੀ।
ਸੰਸਕਾਰ ਕਰੋਗੇ ਕਿ ਨਹੀਂ ਕਰੋਗੇ?
ਨਹੀਂ, ਅਜੇ ਨਹੀਂ ਕੋਈ ਕਰੇਗੀ।
ਤੇ ਕੀ ਮੰਗਣ ਡਏ ਹੋ ਤੁਸੀਂ?
ਮੈਂ ਮੰਗਣ ਦਾ ਕੋਈ ਨਹੀਂ, ਜੋ ਹੋਏਗਾ ਸਾਰਾ ਪਿੰਡ ਵਾਲੇ ਫੈਸਲੇ ਦਾ ਹੋਏ।
ਵੂੰਡ ਜਿਹੜੇ ਬਹੁਤ ਮਾਈਨਰ ਨੇ, ਬਹੁਤ ਛੋਟੇ ਸੈਂਟੀਮੀਟਰ ਹੈ।
ਉਹ ਤਾਂ ਸਰ ਇਹ ਕਲੀਅਰ ਹੋ ਗਿਆ ਨਾ ਕਿਹਦੇ ਨਾਲ ਮਾਰਿਆ। ਲਿਖਿਆ ਹੈਡ ਦਾ, ਉਹ ਦੇਖੋ ਮੱਥੇ ਦਾ ਨਿਸ਼ਾਨ।
ਇੱਥੇ ਲਿਖਿਆ ਜੀ, ਐਟ ਬਾਰੇ ਲਿਖਿਆ, ਮੈਂ ਦੱਸਦਾ ਪਲੀਜ਼, ਮੈਂ ਇਹ ਲਿਖਿਆ ਇਰਰੈਗੂਲਰ ਬਰੂਸਸ।
ਆ ਰਿਹਾ ਰਗੜਾ ਆਈਆਂ।
ਬਰੂਸਸ ਮਤਲਬ ਤਰੀਕਾਂ ਇਹ ਉਹ ਫੋਰਹੈਡ ਤੇ ਇੱਥੇ ਵੀ mention bruises on the forehead. Everything is matter. ਜਿਹੜੀ ਕੰਪਲੀਟ ਪੋਸਟਮਾਰਟਮ ਰਿਪੋਰਟ ਮੈਂ ਤੁਹਾਨੂੰ ਉਹ ਵੀ ਪ੍ਰੋਵਾਈਡ ਕਰਦਾ। ਕਹਿੰਦੇ ਜੋ ਚੱਲ ਰਿਹਾ, ਡਾਕਟਰਸ ਬੋਰਡ ਪੈਂਦਾ, ਉਹ ਫਿਰ ਲਾਸਟ ਸਾਈਨ ਹੁੰਦੇ ਆ। ਇੰਜਰੀ ਰਿਪੋਰਟ ਉਹਨਾਂ ਨੇ ਆਪਣੀ ਪੋਸਟਮਾਰਟਮ ਰਿਪੋਰਟ ਤੇ ਲਿਖਤੀ ਹੈ, what are the injury. FIR the copy, postmortem the report ਮੈਂ ਤੁਹਾਨੂੰ ਲੈ ਕੇ ਤੁਹਾਡੇ ਇੱਕ ਪ੍ਰੋਪਰ ਫਾਈਲ ਕਰਕੇ ਤੁਹਾਨੂੰ ਆਪਾਂ ਦੇ ਦਾਂਗੇ। ਔਰ ਤੁਹਾਨੂੰ ਜਿਹੜੇ ਜੋ ਡਾਊਟ ਹੈ, ਗ੍ਰੀਵੈਂਸਸ ਹੈ, ਉਹ ਮੈਨੂੰ ਦੱਸ ਦਿਓ ਕਿ ਲਿਖ ਕੇ ਦੇ ਦਿਓ, ਉਹਨਾਂ ਨੂੰ ਪਜਾਵਾਂਗੇ, ਸਾਨੂੰ ਇਸ ਫੈਕਟਸ ਤੇ ਰਿਪੋਰਟ ਦਿਓ ਜੀ, ਤਾਂ ਕਿ ਤੁਹਾਨੂੰ ਜਿਹੜੇ ਵੀ ਡਾਊਟ ਹੈ ਕਲੀਅਰ ਹੋ ਜਾਣੇ ਚਾਹੀਦੇ। ਕੋਈ ਗੱਲ ਨਹੀਂ।
ਮਸਲਾ ਸਰ ਤੁਹਾਡੇ ਸਾਹਮਣੇ ਹੀ ਆ ਜੀ। ਪਹਿਲਾਂ ਨਿਊਜ਼ ਦੀਆਂ ਕੱਲ੍ਹ ਦੀਆਂ ਚੱਲ ਰਹੇ, AK-47 ਦੇ ਫਾਇਰ ਵੱਜੇ ਆ ਜੀ ਉਹਨਾਂ ਦੇ। ਹੁਣ ਤੁਹਾਡੇ ਸਾਹਮਣੇ ਆ ਜੀ, ਡੈੱਡ ਬੋਡੀ ਖੋਲ ਕੇ ਦੇਖੀ, ਹੁਣ ਤੁਹਾਡੇ ਸਾਹਮਣੇ ਆ, ਪਤਾ ਪੂਰੇ ਲਾ ਕੇ ਦੇਖੇ ਕੱਪੜੇ ਕਿੱਥੇ ਬ੍ਰੈਸਟ ਦੇ ਵੱਜੇ ਆ। ਨਿਊਜ਼ਾਂ 'ਚ ਦੱਸਣ ਦੇ ਜੀ ਬ੍ਰੈਸਟਾਂ ਵੱਜੀਆਂ, ਇਦਾਂ ਹੋ ਗਿਆ ਜੀ। ਹੁਣ ਇੱਥੇ ਫਾਇਰ ਕੋਈ ਵੱਜਾ ਹੋਵੇ, ਪਤਾ ਤੇ ਲੱਗਦਾ ਹੀ ਆ ਬੰਦੇ ਨੂੰ ਕਿੱਥੇ ਨਹੀਂ ਹੋਇਆ।
ਅੱਛਾ, ਤੇ ਕੀ ਹੈ ਕਿ ਬਾਡੀ ਦੇ ਕੀ ਹੈਗਾ?
ਬੋਡੀ ਤੇ ਕੋਈ ਨਿਸ਼ਾਨ ਨਹੀਂ, ਕੁੱਟ ਮਾਰ ਦੇ ਨਿਸ਼ਾਨ ਆ ਜੀ ਬਸ।
ਜੇ ਬ੍ਰੈਸਟ ਕਹਿੰਦੇ ਕੋਲੋਂ ਆ ਕੇ ਉਹਨਾਂ ਨੇ ਬ੍ਰੈਸਟ ਮਾਰੀ ਆ, ਬ੍ਰੈਸਟ ਮਾਰੀ ਤੇ ਬਾਅਦ 'ਚ ਕੁੱਟਣ ਲੱਗ ਪਏ ਮਾਰ ਕੇ।
ਹੁਣ ਫਿਰ ਕੀ ਕੀਤਾ ਤੁਹਾਂ ਹੁਣ?
ਅਸੀਂ ਸਾਨੂੰ ਇਨਸਾਫ ਚਾਹੀਦਾ ਜੀ।
ਨਹੀਂ ਤੇ ਹੁਣ ਸੰਸਕਾਰ ਕਰਨਾ ਉਹਦਾ?
ਨਹੀਂ, ਆਪਾਂ ਨਹੀਂ ਕਰਨਾ ਜੀ।
ਆਪਾਂ ਤੁਹਾਡੇ
ਇਹ ਨਹੀਂ ਹੈ ਕਿ ਤੁਸੀਂ ਕਹਿੰਦੇ ਰਿਵੋਲਵਰ ਨਾਲ ਗੋਲੀ ਵੱਜੀ।
ਬ੍ਰਦਰ ਦੇਖੋ, ਉਹ ਤਫਤੀਸ਼ ਉੱਥੋਂ ਦੀ ਹੈ ਨਾ। ਮੈਂ ਤੇ ਉਹਨਾਂ ਨੇ
AK-47 ਕਹਿ ਰਹੇ ਆ।
ਯਾਰ, ਮੈਂ ਤੇ ਤੁਹਾਨੂੰ ਮੈਂ ਇੱਥੇ ਮੈਂ ਆਪਣਾ ਹਿਸਾਬ ਨਾਲ ਦੱਸਣ ਡਿਆ ਉੱਥੇ ਕੀ ਹੋਇਆ ਕਿ ਮਾਰਾ। ਹਾਂਜੀ।
ਤੁਸੀਂ ਮੈਂ ਆਪਣਾ ਗੈਸ ਲਾ ਕੇ ਦੱਸਦੇ ਪਏ, ਪਰ ਅਸਲੀ ਹੋਇਆ ਕੀ ਚੱਕਰ ਹੈ, ਕਾਰਨ ਕੀ ਬਣਾਇਆ?
ਬ੍ਰਦਰ, ਉੱਥੇ ਟੈਰਰਿਜ਼ਮ ਹੈ, ਟੈਰਰਿਜ਼ਮ ਹੀ ਦੇਰ ਹੈ ਨਾ, ਉੱਥੇ ਟੈਰਰਿਜ਼ਮ ਹੈ, ਉੱਥੇ ਕੋਈ ਆਮ ਲੜਾਈ ਤਾਂ ਹੋਈ ਨਹੀਂ। ਟੈਰਰਿਜ਼ਮ ਤੇ ਹੁਣ ਕੋਈ ਵੀ ਉੱਥੋਂ ਦੀ ਪੁਲਿਸ ਵੀ ਵਿਚਾਰੀ ਰਾਤ ਦੀ ਜਾਂ ਤੁਰੀ ਫਿਰਦੀ ਆ, ਅਜੇ ਤੇ ਕੋਲ ਕਲੀਅਰ ਨਹੀਂ ਨਾ ਇਹ ਗੱਲਾਂ, ਕੀ ਹੋਇਆ, ਕੌਣ ਅੱਤਵਾਦੀ ਸਨ, ਕਿਹੜੇ ਮਾਰ ਗਏ। ਉਹਦੇ ਇਨਵੈਸਟੀਗੇਸ਼ਨ ਦਾ ਹੋ ਸਕਦਾ 5 ਦਿਨ ਬਾਅਦ ਫੜੇ ਜਾਣ, 10 ਦਿਨਾਂ ਬਾਅਦ ਫੜੇ ਜਾਣ, ਐਨਕਾਊਂਟਰ ਹੋ ਜਾਣ। ਉਹ ਇਨਵੈਸਟੀਗੇਸ਼ਨਾਂ ਤੇ ਕਈ ਵਾਰੀ ਚੱਲਦੀਆਂ ਰਹਿੰਦੀਆਂ।
ਆਤੰਕਵਾਦੀ ਹੋਰ ਵੀ ਕਿਸੇ ਤੇ ਗੋਲੀ ਚਲਾ ਸਕਦੇ ਸੀ, ਸਿਰਫ ਇਹਨਾਂ ਦੋਵਾਂ ਤੇ?
ਨਹੀਂ, ਇਹ ਦੇਖੋ ਭੈਣ ਜੀ, ਮੈਂ ਤੇ ਨਹੀਂ ਕਿਹਾ ਇਹਨਾਂ ਤੇ ਉੱਥੇ ਕੀ ਹੋਇਆ, ਉੱਥੇ ਇਨਵੈਸਟੀਗੇਸ਼ਨ ਦਾ ਹਿੱਸਾ।
ਜ਼ਰੂਰੀ ਥੋੜੀ।
ਸਰ, ਇਹ ਜਸਟ ਉੱਥੇ ਪਹੁੰਚੇ ਸੀਗੇ ਜਦੋਂ ਇਹ ਉਤਰੇ ਨਾ, ਜਸਟ ਉੱਥੋਂ ਉਤਰੇ ਆ, ਆਪਣੇ ਰੂਮ ਵੱਲ ਹੀ ਕਿਤੇ ਜਾ ਰਹੇ ਸੀ, ਇਹ ਪਹੁੰਚੇ ਵੀ ਨਹੀਂ ਆਪਣੇ ਰੂਮ 'ਚ, ਜੋ ਸਾਨੂੰ
ਚਲੋ ਇੱਕ ਜੀ ਕਿ ਉੱਥੇ ਹੱਤਿਆ ਹੋਈ ਹੈ, ਬੰਦਾ ਮਰਿਆ, ਗੋਲੀ ਚੱਲੀ ਹੈ, FIR ਹੋ ਗਈ, ਤੇ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈ। ਉਹ 2 ਦਿਨ ਚ ਵੀ ਹੋ ਸਕਦਾ, 2 ਮਹੀਨੇ ਚ ਵੀ ਹੋ ਸਕਦਾ, ਉਹ ਤੇ ਚੱਲੇਗਾ ਨਾ ਜੀ।
ਇਹ ਕੁਝ ਹੋਰ ਨਹੀਂ ਛੇਤੀ ਹੋਣਾ।
ਸਰ, ਜਿਹੜੀ ਅੰਦਰ ਗੋਲੀ ਲੱਗੀਆਂ ਉਹ ਤੁਹਾਡੇ ਕੋਲ ਹੋਣੀਆਂ ਨੇ ਨਾ?
ਉਹ ਵੀ ਆਈਡੀਆ ਲਗਾਉਂਦੇ ਵੀ ਕਿਸ ਕਿਸ ਕੰਟਰੀ ਦੇ ਵੈਪਨ ਮੇਡ ਨੇ, ਸੋ ਉਹ ਸਾਰੇ ਪ੍ਰੀਜ਼ਰਵ ਕਰਕੇ ਫੋਰੈਂਸਿਕ ਲੈਬੋਰੇਟਰੀ ਜਾਂਦੇ।
ਸਰ, ਜਿਸ ਪਬਲਿਕ ਪਲੇਸ ਤੇ ਗੋਲੀ ਚੱਲੀ ਵਾ, ਉਹਦੇ ਕਾਰਤੂਸ ਪਏ ਮਿਲੇ ਹੋਣੇ ਆ?
ਉਹ ਤੇ ਇਨਵੈਸਟੀਗੇਸ਼ਨ ਦਾ ਹਿੱਸਾ, ਉਹ ਤੇ ਲਏ ਹੋਣਗੇ ਨਾ।
ਬੜੀ ਦੁਖਦਾਈ ਖਬਰ ਹੈ ਜੀ। ਇਹ ਨੌਜਵਾਨ ਰੋਜੀ ਰੋਟੀ ਦੀ ਖਾਤਰ ਉੱਥੇ ਲੱਕੜ ਦਾ ਕੰਮ ਕਰਨ ਵਾਸਤੇ ਸ੍ਰੀਨਗਰ ਗਏ ਸੀ ਤੇ ਜਿਹੜੀ ਉੱਥੇ ਇਹਨਾਂ ਦੀ ਡੈਥ ਹੋ ਗਈ ਹੈ ਤੇ ਅੱਜ ਪਰਿਵਾਰ ਦੇ ਕੋਲ ਡੈੱਡ ਬੋਡੀ ਪਹੁੰਚੀ ਆ ਤੇ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਇੱਥੇ ਪਹੁੰਚਿਆ। ਬੜੀ ਦੁੱਖ ਦੀ ਗੱਲ ਆ ਕਿ ਇੱਕ ਸਾਡੀ ਸਟੇਟ ਦਾ ਨੌਜਵਾਨ ਦੂਜੀ ਸਟੇਟ ਜਾ ਕੇ ਉਹਦੀ ਡੈਥ ਹੋਈ ਹੋਵੇ ਤਾਂ ਸਰਕਾਰ ਦਾ ਇੱਥੇ ਜਿਹੜਾ ਕੋਈ ਨੁਮਾਇੰਦਾ ਨਾ ਪਹੁੰਚੇ, ਪਰਿਵਾਰ ਦੀ ਕੋਈ ਸਾਰ ਲੈਣ ਵਾਸਤੇ ਨਹੀਂ ਪਹੁੰਚਿਆ। ਤੇ ਮੈਂ ਸਰਕਾਰ ਕੋ ਮੰਗ ਕਰਦਾ ਕਿ ਇਸ ਪਰਿਵਾਰ ਦੀ ਜਿਹੜੀ ਸਾਰ ਲਈ ਜਾਵੇ, ਇਹਦੀ ਮਾਲੀ ਸਹਾਇਤਾ ਕੀਤੀ ਜਾਵੇ, ਕਿਉਂਕਿ ਇਹ ਮੁੰਡਾ ਹੀ ਨੌਜਵਾਨ ਜਿਹੜਾ ਕਮਾਉਣ ਵਾਲਾ ਸੀ। ਇਹਦੀਆਂ ਪੰਜ ਭੈਣਾਂ ਜਿਹੜੀਆਂ ਪਿੱਛੇ ਪਰਿਵਾਰ ਦੀਆਂ, ਅਜੇ ਇਹਦੀਆਂ ਪਰਿਵਾਰ ਦੀਆਂ ਪੰਜ ਭੈਣਾਂ ਇਹਦੀਆਂ ਨੌਜਵਾਨ ਦੀਆਂ, ਤੇ ਪਰਿਵਾਰ ਤੇ ਸਾਰੇ ਇਲਾਕੇ ਦੇ ਵਿੱਚ ਅੱਜ ਨਗਰ 'ਚ ਸੋਗ ਦੀ ਲਹਿਰ ਆ। ਉਹ ਸਹਾਇਤਾ ਜਾਂ ਜੋ ਵੀ ਆ ਪਰਿਵਾਰ ਨੂੰ ਦੱਸੋ ਜੀ, ਕੀ ਆਪਾਂ ਇਹਨਾਂ ਦਾ ਕਰਦੇ ਆ, ਕੋਈ ਨਾ ਕੋਈ ਪਤਾ।
ਹਾਂਜੀ, ਜੋ ਵੀ ਪਾਲਿਸੀ ਸਰਕਾਰ ਵੱਲੋਂ ਹੋਏਗੀ ਜੀ, ਉਹ ਕਿਉਂਕਿ ਜਿਹੜੀ ਡੈਥ ਹੋਈ ਹੈ ਉਹ ਜੇਲ੍ਹ ਦੇ ਵਿੱਚ ਹੋਈ ਹੈ, ਜੋ ਪਾਲਿਸੀ ਉਹਦੀ ਮੰਗਾ ਕੇ ਜਿਹੜੀ ਹੈਗੀ ਹੈ ਇੱਧਰ ਦੀ ਪਾਲਿਸੀ ਮੰਗਾ ਕੇ ਮੀਟਿੰਗ ਕਰਕੇ ਦਿਸ਼ਾ ਦਾ ਸਾਰੀ।
ਤੇ ਮੌਕੇ ਪਰ ਸਰ ਕੀ ਕਰਨ ਦੇ ਨੇ?
ਨਹੀਂ, ਪਰ ਹੁਣ ਇੱਥੇ ਵੀ ਸਾਨੂੰ ਕੋਈ ਦੱਸਣ ਸੀ ਜੋ ਪਾਲਿਸੀ ਤੇ ਪਾਲਿਸੀ ਤੇ ਕੋਈ ਵੀ ਨਹੀਂ ਹੋਣੀ ਜੀ ਮਗਰੋਂ ਜਦੋਂ ਕੋਈ ਗੱਲ ਕਿਸੇ ਨੇ
ਬਾਅਦ ਚ ਕਿੰਨੇ ਪੁੱਛਣਾ।
ਇਹ ਜਿਹੜੀਆਂ ਹਤਿਆਵਾਂ ਹੋਈਆਂ ਜੀ, ਇਹ ਕਿਸ ਕੈਟਾਗਰੀ ਦੇ ਵਿੱਚ ਤੁਸੀਂ ਹੈਲਪ ਕਰ ਰਹੇ ਹੋ?
ਆ ਅਕਸਰ ਇਹ ਕਮਾਉਣ ਲਈ ਗਏ ਆ ਜੀ ਉੱਥੇ, ਇਹਨਾਂ ਦਾ ਦੂਜੇ ਸਟੇਟ ਦੇ ਵਿੱਚ ਕਤਲ ਹੋਇਆ।
ਸਰਕਾਰ ਜਵਾਬਦੇਹ ਬਣਦੀ ਹੈ।
ਮਦਦ ਕਰੂਗੀ, ਕੌਣ ਕਰੂਗਾ ਜੀ ਇਹਨਾਂ ਦੀ?
ਆਈਡੀ ਫੜਾ।
ਨਹੀਂ, ਜੋ ਉਹਨਾਂ ਦੇ ਡਾਊਟ ਸੀ ਐ ਜੇ ਪੁਲਿਸ ਆਫੀਸਰ ਮੈਂ ਕਲੀਅਰ ਕਰਤੇ ਉਹਨਾਂ ਦੇ। ਹੁਣ ਪ੍ਰਸ਼ਾਸਨ ਨਾਲੋਂ ਹੈਗੇ, ਉਹ ਤਹਿਸੀਲਦਾਰ ਸਾਹਿਬ ਨਾਲ ਗੱਲ ਕੀਤੀ ਹੈ, ਉਹ ਆਪਣੇ ਡੀਸੀ ਸਾਹਿਬ ਨਾਲ ਗੱਲ ਕਰ ਲੈਣ।
ਨਾਲ ਪਰਿਵਾਰ ਮੰਗ ਕੀ ਕਰ ਰਿਹਾ ਸਰ?
ਦੇਖੋ, ਤਹਿਸੀਲਦਾਰ ਸਾਹਿਬ ਹੀ ਦੱਸ ਸਕਦੇ ਆ। ਦੇਖੋ, ਉਹਨਾਂ ਦੇ ਫਾਈਨੈਂਸ਼ੀਅਲਸ ਬਾਰੇ ਪੰਜਾਬ ਗਵਰਨਮੈਂਟ ਵੱਲੋਂ ਕੋਈ ਗੱਲ ਕਰ ਰਿਹਾ, ਸੋ ਤਹਿਸੀਲਦਾਰ ਸਾਹਿਬ ਆਪੇ
ਪਰਿਵਾਰ ਕਹਿ ਰਿਹਾ ਗੋਲੀ ਕੋਈ ਨਹੀਂ ਲੱਗੀ ਬਾਡੀ ਤੇ।
ਨਹੀਂ ਲੱਗੀ, ਉਹ ਮੈਂ ਕਲੀਅਰ ਕਰਤੇ ਆ ਜੀ। ਪੋਸਟਮਾਰਟਮ ਜੋ ਇੰਜਰੀ ਰਿਪੋਰਟ ਹੈ ਉੱਥੋਂ ਦੀ ਕੰਸਰਨ ਡਾਕਟਰ ਕੋਲੋਂ ਮੰਗਾ ਕੇ ਉਹ ਸਾਰਾ ਕਲੀਅਰ ਕਰਤਾ, ਕਿਉਂਕਿ ਹਾਂਜੀ।
ਦੇਖੀ ਬੋਡੀ
ਹਾਂਜੀ, ਹਾਂ, ਮੈਂ ਪੋਸਟ ਹੈਗੀ, ਮੇਰੇ ਕੋਲ ਰਿਪੋਰਟ ਹੈ ਜੀ।
ਗੋਲੀ ਲੱਗੀ
ਪੋਸਟਮਾਰਟਮ ਰਿਪੋਰਟ ਦੀ ਮੰਗ ਕੀਤੀ ਜਾ ਰਹੀ ਹੈ, ਕਦੋਂ ਤੱਕ ਸਰ ਅਰੇਂਜ ਕਰਵਾ?
ਨਹੀਂ, ਮੈਂ ਇਹਨਾਂ ਨੂੰ ਇੰਜਰੀ ਰਿਪੋਰਟ ਦੇਤੀ ਹੈ, ਕਿਉਂਕਿ ਇੱਕ ਉਹਨਾਂ ਦਾ ਬੋਰਡ ਬਣਦਾ ਹੈ, ਉਹ ਸਾਰੀ ਫਾਰਮੈਲਿਟੀਜ਼ ਕਰਕੇ ਪ੍ਰੋਪਰ ਦਿੰਦੇ ਆ। ਬਟ ਉਹਨਾਂ ਨੇ ਅਸੀਂ ਰਿਕੁਐਸਟ ਕੀਤੀ ਸੀ ਵੀ ਜੋ ਇਹਨਾਂ ਦੇ ਇੰਜਰੀਜ਼ ਆ ਉਹ ਬਾਰੇ ਸਾਨੂੰ ਦੱਸਿਆ ਜਾਏ ਤਾਂ ਕਿ ਅਸੀਂ ਪਰਿਵਾਰ ਨੂੰ ਐਕਸਪਲੇਨ ਕਰ ਸਕੀਏ। ਜੋ ਇੰਜਰੀ ਸੀ ਉਹ ਉਹਨਾਂ ਨੂੰ ਲੱਗੀ ਸੀ ਗੋਲੀ ਨਾਲ, ਉਹ ਆਪਾਂ ਇੰਜਰੀ ਰਿਪੋਰਟ ਜਿਹੜੀ ਦਿਖਾਤੀ ਹੈ, ਉਹ ਕਲੀਅਰ ਕਰਤਾ ਜੀ।
ਪਰਿਵਾਰ ਸਹਿਯੋਗ ਮੰਗ ਰਿਹਾ ਕਿ ਪੁਲਿਸ ਇੱਥੋਂ ਦੀ ਹੈਲਪ।